ਵਾਈ I F ਦੇ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਮਿੱਤਰੋ, ਮੇਰੀ ਬੇਨਤੀ ਆ ਵੀ ਹੁਣ ਤੇ ਜਿੰਨੀਆਂ ਵੀ ਪੰਜਾਬ ਚੋਂ ਜਾਂ ਪੰਜਾਬ ਤੋਂ ਬਾਹਰੋਂ ਜਿੰਨੀਆਂ ਵੀ ਕਾਲਾਂ ਆਈਆਂ ਆ, ਜਿਹੜੇ ਇੱਥੇ ਰਾਹਤ ਸਮੱਗਰੀ ਭੇਜਣ ਦੀ ਪੇਸ਼ਕਸ਼ ਕਰ ਰਹੇ ਸੀ, ਸਾਰਿਆਂ ਨੂੰ ਬੜੇ ਪਿਆਰ ਸਤਿਕਾਰ ਸਮੇ ਨਾਲ ਮਨਾ ਕਰ ਦਿੱਤਾ ਆ। ਮੈਂ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਰਾਹਤ ਸਮੱਗਰੀ ਜਿਹੜੀ ਆ ਲੋੜ ਨਾਲੋਂ ਤਿੰਨ ਕੀ, ਪੰਜ ਕੀ, ਛੇ ਗੁਣਾ ਵੱਧ ਵੀ ਪਹੁੰਚ ਚੁੱਕੀ ਹੈ ਇੱਥੇ, ਉਹਦੀ ਕੋਈ ਜ਼ਰੂਰਤ ਨਹੀਂ ਗੀ। ਜਿਹੜੇ ਬਹੁਤ ਅਤਿਅੰਤ ਜ਼ਰੂਰਤਮੰਦ ਬੰਦੇ ਆ, ਉਹਨਾਂ ਨੂੰ ਹੌਲੀ ਹੌਲੀ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਤੱਕ ਪਹੁੰਚ ਕੇ, ਆਪਣੇ ਗਰੁੱਪ ਦੇ ਬੰਦੇ ਵੀ ਜਿਹੜੇ ਲੱਗੇ ਆ, ਉਹ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਆ। ਹੌਲੀ ਹੌਲੀ ਤਸਵੀਰ ਸਾਫ਼ ਹੁੰਦੀ ਜਾ ਰਹੀ ਆ ਕਿ ਅਸਲ ਦੇ ਵਿੱਚ ਨੁਕਸਾਨ ਕਿੰਨਿਆਂ ਕੁ ਦਾ ਹੋਇਆ ਤੇ ਮਦਦ ਕਿੰਨਿਆਂ ਕੁ ਨੂੰ ਲੋੜ ਆ ਤੇ ਜਿਹੜੀ ਗੈਰ ਜ਼ਰੂਰੀ ਮਦਦ ਸੀਗੀ ਉਹ ਕਿਹੜੇ ਲੋਕ ਲੈ ਗਏ। ਚਲੋ ਇਸ ਗੱਲ ਨੂੰ ਹੁਣ ਆਪਾਂ ਪਿੱਛੇ ਛੱਡੀਏ ਤੇ ਰਾਹਤ ਕਾਰਜਾਂ ਦੇ ਵਿੱਚ ਹੁਣ ਜਿਹੜਾ ਸਭ ਤੋਂ ਵੱਡਾ ਟਾਸਕ ਆ ਜਾਂ ਕਰਨ ਵਾਲਾ ਕੰਮ ਆ, ਉਹ ਹੈਗਾ ਵਾ ਜਿਹੜੀਆਂ ਸੱਕੀਆਂ ਟੁੱਟੀਆਂ ਆ, ਜਿਨ੍ਹਾਂ ਨੇ ਖਾਮਖਾ ਬਹੁਤ ਨੁਕਸਾਨ ਕੀਤਾ ਆ, ਲੋਕਾਂ ਨੂੰ ਡੋਬਿਆ, ਫਸਲਾਂ, ਮਕਾਨਾਂ ਨੂੰ, ਉਹਨਾਂ ਦੀ ਰਿਪੇਅਰ ਤੇ ਜਿੱਥੋਂ ਜਿੱਥੋਂ ਰਾਵੀ ਦਾ ਧੁੱਸੀ ਬੰਨ੍ਹ ਟੁੱਟਿਆ ਵਾ ਉਹਦੀ ਰਿਪੇਅਰ ਵੱਲ ਧਿਆਨ ਕੀਤਾ ਜਾਵੇ। ਇਹ ਇਕੱਲੇ ਸਿੰਚਾਈ ਮਹਿਕਮੇ ਦੇ ਵੱਸ ਦੀ ਗੱਲ ਨਹੀਂ ਗੀ, ਉਹਨਾਂ ਕੋਲ ਜਿੰਨੇ ਕੁ ਸਾਧਨ ਆ, ਜੇਸੀਬੀਆਂ ਪੋਕਲੇਨ ਲੱਗੀਆਂ ਆ। ਪਰ ਚੰਗੀ ਗੱਲ ਆ ਵੀ ਇਹ ਜਿਹੜਾ ਕਾਰਜ ਆ ਇਹ ਬਾਬਿਆਂ ਨੇ ਆਪਣੇ ਹੱਥ ਵਿੱਚ ਲਿਆ ਹੋਇਆ, ਜਿੱਦਾਂ ਬਾਬਾ ਸੁੱਖਾ ਸਿੰਘ ਜੀ ਉੱਧਰ ਲੱਗੇ ਹੋਏ ਆ ਤੇ ਉਹ ਸੰਤ ਸੀਚੇਵਾਲ ਆਪਣੇ ਇਲਾਕੇ ਦੇ ਵਿੱਚ ਉਹਨਾਂ ਦੀਆਂ ਟੀਮਾਂ ਲੱਗੀਆਂ ਹੋਈਆਂ। ਜਿੱਦਾਂ ਸਾਡੇ ਰਮਦਾਸ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਮੋਰਚਾ ਸੰਭਾਲਿਆ ਵਾ ਉਹ ਘੋਨੇਵਾਲ ਵਾਲਾ ਬੰਨ ਬੰਨਣ ਲਈ, ਇਸੇ ਤਰ੍ਹਾਂ ਸਾਨੂੰ ਰਮਦਾਸ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੇ ਡੇਰਾ ਬਾਬਾ ਨਾਨਕ ਤੋਂ ਕਲਾਨੌਰ ਤੋਂ ਪਿੱਛੇ ਗੁਰਦਾਸਪੁਰ ਤੱਕ ਜਿੰਨੇ ਵੀ ਨੀਵੇਂ ਇਲਾਕੇ ਆ, ਜਿੱਥੋਂ ਜਿੱਥੋਂ ਵੀ ਤੁਸੀਂ ਟੁੱਟੀ ਜਾਂ ਟੁੱਟਣ ਦਾ ਖਤਰਾ ਹੈ, ਕਮਜ਼ੋਰ ਆ, ਉੱਥੇ ਸਾਨੂੰ ਇਹ ਕਾਰ ਸੇਵਾ ਕਰਨੀ ਪੈਣੀ ਆ। ਹੁਣ ਅਸਲੀ ਜ਼ਰੂਰਤ ਹੈਗੀ ਆ ਮਿੱਟੀ ਦੀ, ਸੈਂਡ ਬੈਗਾਂ ਦੀ ਤੇ ਉਹ ਜਿਹੜੇ ਜਾਲ ਨੇ ਜਿਸਤ ਦੇ ਜੰਗ ਪ੍ਰੂਫ, ਜਿਨ੍ਹਾਂ ਵਿੱਚ ਉਹ ਬੋਰੀਆਂ ਪਾ ਕੇ ਸੁੱਟਿਆ ਜਾਵੇ ਤਾਂ ਕਿ ਉਹ ਵਗਦੇ ਪਾਣੀ 'ਚ ਰੁੜ੍ਹ ਨਾ। ਜੇ ਹੁਣ ਕਿਸੇ ਨੇ ਕਾਰ ਸੇਵਾ 'ਚ ਇਹਨਾਂ ਚੀਜ਼ਾਂ 'ਚ ਹਿੱਸਾ ਪਾਉਣਾ ਵਾ ਤੇ ਇਹ ਸਭ ਤੋਂ ਜ਼ਰੂਰੀ ਚੀਜ਼ ਆ ਕਰਨ ਵਾਲੀ। ਇਹ ਮੈਂ ਕੱਲ੍ਹ ਵੀ ਤੁਹਾਨੂੰ ਬੇਨਤੀ ਕੀਤੀ ਸੀ ਵੀ ਉਹ ਫੌਜੀ ਅਫਸਰਾਂ ਨੇ ਵੀ, ਬੀ ਐਸ ਐਫ ਵਾਲੇ ਵੀ ਸਿਆਣੇ ਬੰਦਿਆਂ ਨੇ ਤੇ ਜਿੰਨੇ ਵੀ ਸਾਡੇ ਰਿਟਾਇਰ ਇੰਜੀਨੀਅਰ ਆ ਜਾਂ ਜਿਨ੍ਹਾਂ ਨੂੰ ਪਾਣੀ ਦੀਆਂ ਸੰਭਾਵਨਾਵਾਂ ਬਾਰੇ ਪਤਾ ਆ, ਜੇ ਅਜੇ ਦੁਬਾਰਾ ਮੀਂਹ ਪੈਂਦੇ ਆ ਪੱਚੀ ਛੱਬੀ ਤਰੀਕ ਤੱਕ ਪਾਣੀ ਵੱਧਦਾ, ਜੇ ਅਸੀਂ ਇਹਨਾਂ ਬਰੀਚਾਂ ਨੂੰ ਬੰਦ ਨਾ ਕੀਤਾ ਤੇ ਹੋ ਸਕਦਾ ਹੈ ਜਿਹੜੀ ਹੁਣ ਫਸਲ ਪਾਣੀ ਉਤਰ ਕੇ ਬਚ ਗਈ ਆ, ਉਤੋਂ ਮੀਂਹ ਨਾਲ ਧੁੱਪ ਕੇ ਉਹਦੇ ਵਿੱਚੋਂ ਕੋਈ ਚਾਰ ਦਾਣੇ ਆਉਣ ਦੀ ਆਸ ਆ, ਉਹ ਵੀ ਨਾ ਰਹੇ। ਇਸ ਕਰਕੇ ਹੁਣ ਜਿਹੜਾ ਕਾਰਨ ਆ ਉਹਦੇ ਉੱਤੇ ਕੰਮ ਕਰਨ ਦੀ ਲੋੜ ਆ। ਲੰਗਰ ਪ੍ਰਸ਼ਾਦੇ ਤੇ ਰਸਦ ਤੇ ਇਹ ਬਹੁਤ ਕੁਝ ਹੋ ਗਿਆ ਤੇ ਜਿਹੜੇ ਤਮਾਸ਼ੇ ਵੀ ਹੋਣੇ ਸੀ ਉਹ ਵੀ ਬਹੁਤ ਕੁਝ ਹੋ ਗਿਆ, ਠੀਕ ਹੈ ਨਾ ਜੀ। ਇੱਕ ਛਾਨਣਾ ਲੱਗ ਗਿਆ, ਉਹਦੇ ਵਿੱਚ ਜਿਹੜੇ ਗੁਰੂ ਮਹਾਰਾਜ ਦੇ ਓਟ ਆਸਰੇ 'ਚ ਨਿਸ਼ਾਨ ਸਾਹਿਬ ਦੇ ਝੰਡੇ 'ਚ ਹੇਠ ਚੱਲਣ ਵਾਲੇ ਜਿਹੜੇ ਆ ਉਹ ਉੱਪਰ ਰਹਿ ਗਏ ਨੇ ਮਰਦ ਬੰਦੇ, ਤੇ ਜਿਹੜੇ ਮਾੜੀ ਨੀਅਤ ਵਾਲੇ, ਮਾੜੀ ਸੋਚ ਵਾਲੇ ਤੇ ਜਮਾਖੋਰ ਸੀਗੇ ਉਹ ਤੇ ਕਿਰ ਕੇ ਥੱਲੇ ਜਾ ਪਏ ਧਰਤੀ ਤੇ। ਜਿਹੜਾ ਗਿਰ ਹੀ ਗਿਆ, ਠੀਕ ਹੈ ਨਾ ਜੀ, ਉਹ ਫਿਰ ਸਰਦੂਲ ਸਿਕੰਦਰ ਦਾ ਗਾਣਾ ਸੀ ਨਾ, ਉਂਝ ਡਿੱਗਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਹੁਣ ਜਿਹੜੇ ਗਿਰ ਹੀ ਗਏ ਆ ਉਹ ਵੀ ਮਹਾਰਾਜ ਦਾ ਹੀ ਹੁਕਮ ਆ, ਉਹ ਇੱਕ ਪਾਸਾ ਸਾਫ਼ ਹੋ ਗਿਆ ਵਾ। ਉਹ ਹਰ ਤਰ੍ਹਾਂ ਦੇ ਲੋਕ, ਹਰ ਵਰਗ ਦੇ ਲੋਕ, ਉਹਨਾਂ ਚੋਂ ਸੇਵਾ ਵਾਲੇ ਵੀ ਬੜੇ ਸਾਹਮਣੇ ਆਏ ਆ ਤੇ ਜਿਨ੍ਹਾਂ ਨੇ ਮੌਕਾ ਪ੍ਰਸਤੀ ਕੀਤੀ ਉਹ ਵੀ ਸਾਹਮਣੇ ਆਏ ਆ। ਆਪਾਂ ਹੁਣ ਇਹਨਾਂ ਵੱਲ ਧਿਆਨ ਨਾ ਦਿੰਦੇ ਹੋਏ ਜਿਹੜੀ ਅਸਲੀ ਚੁਣੌਤੀ ਆ, ਇਹ ਮਦਦ ਕਰੋ, ਲੋਕਲ ਪ੍ਰਸ਼ਾਸਨ ਦੀ ਕਰੋ, ਇਰੀਗੇਸ਼ਨ ਡਿਪਾਰਟਮੈਂਟ ਦੀ ਕਰੋ ਤੇ ਕਾਰ ਸੇਵਾ ਵਾਲੇ ਬਾਬਿਆਂ ਦੀ ਕਰੋ। ਮਿੱਟੀ, ਬੈਗ ਤੇ ਜਾਲ ਇਹ ਜਿਹੜੇ ਆ ਨਾ, ਇਹ ਨਾਜ਼ੁਕ ਇਲਾਕਿਆਂ ਦੇ ਵਿੱਚ ਇਹ ਪਹੁੰਚਾਏ ਜਾਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੋਈ ਥੋੜ੍ਹਾ ਬਹੁਤਾ ਨੁਕਸਾਨ ਤੋਂ ਬਚਾਅ ਹੋਇਆ ਵਾ, ਉਹਦੇ 'ਚ ਵਾਧਾ ਨਾ ਹੋਵੇ। ਧੰਨਵਾਦ।